ਯੂਨਾਈਟਿਡ ਕਿੰਗਡਮ ਸਰਕਾਰ 22 ਜੁਲਾਈ 2025 ਤੋਂ ਨਵੇਂ ਇਮੀਗ੍ਰੇਸ਼ਨ ਨਿਯਮ ਲਾਗੂ ਕਰੇਗੀ। ਸਰਕਾਰ ਦਾ ਉਦੇਸ਼ ਸ਼ੁੱਧ ਪ੍ਰਵਾਸ ਨੂੰ ਘਟਾਉਣਾ ਹੈ। ਹੁਨਰਮੰਦ ਕਾਮਿਆਂ ਦੀ ਕਿੱਤੇ ਦੀ ਸੂਚੀ ਘਟਾਈ ਜਾਵੇਗੀ। ਦੇਖਭਾਲ ਕਰਮਚਾਰੀਆਂ ਦੇ ਲਈ ਅੰਤਰਰਾਸ਼ਟਰੀ ਭਰਤੀ ਖਤਮ ਹੋ ਜਾਵੇਗੀ। ਯੂਨੀਵਰਸਿਟੀਆਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਖਤ ਨਿਯਮਾਂ ਦਾ ਸਾਹਮਣਾ ਵੀ ਕਰਨਾ ਪਵੇਗਾ। ਪੋਸਟ ਸਟੱਡੀ ਗ੍ਰੈਜੂਏਟ ਵੀਜ਼ਾ ਛੋਟਾ ਕੀਤੀਆਂ ਜਾਣਗੀਆਂ। ਸਰਕਾਰ ਉੱਚ ਅੰਗਰੇਜ਼ੀ ਭਾਸ਼ਾ ਦੇ ਮਿਆਰ ਪੇਸ਼ ਕਰੇਗੀ ਤੇ 12 ਮਈ ਨੂੰ ਪ੍ਰਕਾਸ਼ਿਤ ਵਾਈਟ ਪੇਪਰ UK ਵਿੱਚ ਜਾਣ ਅਤੇ ਵਸਣ ਨੂੰ ਹੋਰ ਮੁਸ਼ਕਲ ਬਣਾਉਣ ਦੇ ਸਰਕਾਰ ਦੇ ਇਰਾਦੇ ਨੂੰ ਦਰਸਾਉਂਦਾ ਹੈ। ਹਾਲਾਂਕਿ ਇੱਕ ਵਾਈਟ ਪੇਪਰ ਖੁਦ ਇਮੀਗ੍ਰੇਸ਼ਨ ਕਾਨੂੰਨ ਨੂੰ ਨਹੀਂ ਬਦਲਦਾ, ਇਸ ਦੇ ਕਈ ਪ੍ਰਸਤਾਵ ਉੱਤੇ ਪਹਿਲਾਂ ਹੀ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਬਦਲਾਵ ਰਾਹੀਂ ਕਾਰਵਾਈ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਕਿ 22 ਜੁਲਾਈ ਯਾਨੀ ਅੱਜ ਤੋਂ UK ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਕਿਹੜੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ। ਅੱਜ ਤੋਂ ਪ੍ਰਭਾਵੀ UK ਗ੍ਰਹਿ ਦਫ਼ਤਰ ਦੋ ਮੁੱਖ ਸੁਧਾਰ ਲਾਗੂ ਕਰੇਗਾ, ਜਿਵੇਂ ਕਿ ਮਾਲਕਾਂ ਨੂੰ ਹੁਣ ਦਰਮਿਆਨੇ ਹੁਨਰਮੰਦ ਵਜੋਂ ਸ਼੍ਰੇਣੀਬੱਧ ਭੂਮਿਕਾਵਾਂ ਦੇ ਲਈ ਵਿਦੇਸ਼ੀ ਕਾਮਿਆਂ ਨੂੰ ਸਪਾਂਸਰ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ, ਜਦੋਂ ਤੱਕ ਕਿ ਉਹਨਾਂ ਨੌਕਰੀਆਂ ਨੂੰ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਦੁਆਰਾ ਅਪਵਾਦ ਨਹੀਂ ਕੀਤਾ ਜਾਂਦਾ। ਸੋਧੀ ਹੋਈ ਸੂਚੀ 2026 ਦੇ ਅੰਤ ਤੱਕ ਲਾਗੂ ਰਹੇਗੀ। ਦੂਜਾ, ਮਾਲਕਾਂ ਨੂੰ ਹੁਨਰਮੰਦ ਵਰਕਰ ਰੂਟ ਦੇ ਤਹਿਤ ਵਿਦੇਸ਼ਾਂ ਤੋਂ ਦੇਖਭਾਲ ਕਰਮਚਾਰੀਆਂ ਦੀ ਭਰਤੀ ਕਰਨ ਤੋਂ ਰੋਕਿਆ ਜਾਵੇਗਾ। ਉਸ ਮਿਤੀ ਤੱਕ ਪਹਿਲਾਂ ਹੀ ਸਪਾਂਸਰ ਕੀਤੇ ਗਏ ਲੋਕਾਂ ਉੱਤੇ ਕੋਈ ਪ੍ਰਭਾਵ ਨਹੀਂ ਪਵੇਗਾ ਅਤੇ ਬਦਲਾਵ ਘਰੇਲੂ ਮਜ਼ਦੂਰੀ ਨੂੰ ਤਰਜੀਹ ਦੇਣ ਅਤੇ ਇਮੀਗ੍ਰੇਸ਼ਨ ਮਾਰਗਾਂ ਨੂੰ ਮੁੜ ਆਕਾਰ ਦੇਣ ਦੇ ਲਈ ਇੱਕ ਵਿਆਪਕ ਨੀਤੀਗਤ ਮੁਹਿੰਮ ਦਾ ਹਿੱਸਾ ਨੇ। ਇਸ ਤੋਂ ਇਲਾਵਾ ਹੋਰ UK ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਸੁਧਾਰ ਕਰਨੇ ਹਜੇ ਵੀ ਪਾਈਪਲਾਈਨ ਦੇ ਵਿੱਚ ਨੇ, ਜਿਵੇਂ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਪਾਂਸਰ ਕਰਨ ਦੇ ਆਪਣੇ ਲਾਇਸੈਂਸ ਨੂੰ ਬਣਾਈ ਰੱਖਣ ਦੇ ਲਈ ਯੂਨੀਵਰਸਿਟੀਆਂ ਨੂੰ ਸਖਤ ਪਾਲਣਾ ਨਿਯਮਾਂ ਦਾ ਸਾਹਮਣਾ ਕਰਨਾ ਪਵੇਗਾ। ਸਰਕਾਰ ਵਿਦੇਸ਼ੀ ਟਿਊਸ਼ਨ ਤੋਂ ਯੂਨੀਵਰਸਿਟੀ ਦੀ ਆਮਦਨ ਉੱਤੇ ਚਾਰਜ ਲਗਾਉਣ ਦੀ ਤਲਾਸ਼ ਕਰ ਰਹੀ ਹੈ, ਜਿਸ ਦੇ ਲਈ ਸੰਸਦ ਦੀ ਮਨਜ਼ੂਰੀ ਦੀ ਵੀ ਲੋੜ ਹੋਵੇਗੀ। ਪੜ੍ਹਾਈ ਤੋਂ ਬਾਅਦ ਗ੍ਰੈਜੂਏਟ ਵੀਜ਼ਾ 2 ਸਾਲਾਂ ਤੋਂ ਘਟਾ ਕੇ 18 ਮਹੀਨੇ ਕਰਨ ਦੀ ਤਿਆਰੀ ਹੋਵੇਗੀ। ਦਫ਼ਤਰ ਨੇ ਸਾਲ ਦੇ ਅੰਤ ਤੱਕ ਉੱਚ ਅੰਗਰੇਜ਼ੀ ਭਾਸ਼ਾ ਦੇ ਮਿਆਰ ਲਾਗੂ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ, ਜਿਸ ਵਿੱਚ ਵਰਕ ਵੀਜ਼ਾ ਧਾਰਕਾਂ ਦੇ ਆਸ਼ਰਿਤਾਂ ਦੇ ਲਈ ਵੀ ਸ਼ਾਮਲ ਹੈ। ਵਾਈਟ ਪੇਪਰ ਦੀ ਇੱਕ ਮੁੱਖ ਵਿਸ਼ੇਸ਼ਤਾ ਸਥਾਈ ਨਿਵਾਸ ਦੇ ਲਈ ਯੋਗਤਾ ਦੀ ਮਿਆਦ, ਜਿਸ ਨੂੰ ਅਨਡਿਫਿਨਿਟ ਲੀਵ ਟੂ ਰਿਮੇਨ ਕਿਹਾ ਜਾਂਦਾ ਹੈ, ਉਸ ਨੂੰ 5 ਸਾਲਾਂ ਤੋਂ ਵਧਾ ਕੇ 10 ਕਰਨ ਦਾ ਪ੍ਰਸਤਾਵ ਹੈ। ਇਹ ਨੀਤੀ ਅਜੇ ਵੀ ਵਿਚਾਰ ਵਟਾਂਦਰੇ ਅਧੀਨ ਹੈ ਅਤੇ ਤੁਰੰਤ ਲਾਗੂ ਨਹੀਂ ਹੋਵੇਗੀ। ਵਾਈਟ ਪੇਪਰ ਇੱਕ ਕਮਾਇਆ ਹੋਇਆ ਸੈਟਲਮੈਂਟ ਰੂਟ ਦਾ ਵੀ ਪ੍ਰਸਤਾਵਿਤ ਰੱਖਦਾ ਹੈ, ਜੋ ਕਿ ਕੁਝ ਪ੍ਰਵਾਸੀਆਂ ਨੂੰ ਪਹਿਲਾਂ ਯੋਗਤਾ ਪ੍ਰਾਪਤ ਕਰਨ ਦੀ ਆਗਿਆ ਦੇਵੇਗਾ, ਜੇਕਰ ਉਹ ਅੰਕ ਆਧਾਰਿਤ ਪ੍ਰਣਾਲੀ ਦੇ ਤਹਿਤ UK ਦੀ ਆਰਥਿਕਤਾ ਤੇ ਸਮਾਜ ਵਿੱਚ ਕਾਫੀ ਯੋਗਦਾਨ ਪਾਉਂਦੇ ਨੇ। ਹਾਲਾਂਕਿ ਇਸ ਰੂਟ ਦੇ ਲਈ ਮਾਪਦੰਡ ਅਜੇ ਵੀ ਪਰਿਭਾਸ਼ਿਤ ਨਹੀਂ ਕੀਤੇ ਗਏ। ਦੱਸਦੀਏ ਗ੍ਰਹਿ ਸਕੱਤਰ ਯਵੇਟ ਕੂਪਰ ਨੇ ਸੰਸਦ ਨੂੰ ਦੱਸਿਆ ਕਿ ਅਸੀਂ ਇਸ ਸਾਲ ਦੇ ਅੰਤ ਵਿੱਚ ਕਮਾਈ ਹੋਏ ਸੈਟਲਮੈਂਟ ਅਤੇ ਨਾਗਰਿਕਤਾ ਸੁਧਾਰਾਂ ਦੇ ਹੋਰ ਵੇਰਵੇ ਨਿਰਧਾਰਤ ਕਰਾਂਗੇ। ਅਸੀਂ ਉਹਨਾਂ ਤੇ ਸਲਾਹ ਮਸ਼ਵਰਾ ਕਰਾਂਗੇ। ਲੋਕਾਂ ਦੇ ਲਈ ਟਿੱਪਣੀ ਕਰਨ ਅਤੇ ਵੇਰਵੇ ਉੱਤੇ ਵਿਚਾਰ ਕਰਨ ਤੇ ਕਾਫੀ ਮੌਕੇ ਹੋਣਗੇ। ਸਰਕਾਰ ਨੇ ਇਹ ਸਪਸ਼ਟ ਨਹੀਂ ਕੀਤਾ ਹੈ ਕਿ ਉਹ ਹੋਰ ਰੂਟ ਜਾਂ ਇਸ ਸਮੇਂ ILR ਦੇ ਲਈ 5 ਸਾਲਾਂ ਦਾ ਰਸਤਾ ਪੇਸ਼ ਕਰਦੇ ਨੇ, ਜਿਵੇਂ ਕਿ ਹਾਂਗਕਾਂਗ ਵੀਜ਼ਾ ਨੂੰ ਸ਼ਾਮਲ ਕੀਤਾ ਜਾਵੇਗਾ। ਸੰਸਦ ਦੇ ਵਿੱਚ ਪੁੱਛੇ ਜਾਣ ਉੱਤੇ ਪ੍ਰਵਾਸ ਅਤੇ ਨਾਗਰਿਕਤਾ ਮੰਤਰੀ ਨੇ ਕਿਹਾ ਕਿ ਅਸੀਂ ਇਸ ਸਾਲ ਦੇ ਅੰਤ ਵਿੱਚ ਕਮਾਈ ਹੋਈ ਸੈਟਲਮੈਂਟ ਸਕੀਮ ਉੱਤੇ ਸਲਾਹ ਮਸ਼ਵਰਾ ਕਰਾਂਗੇ ਅਤੇ ਇਸ ਤੋਂ ਬਾਅਦ ਇਹ ਸਕੀਮ ਕਿਵੇਂ ਕੰਮ ਕਰੇਗੀ, ਇਸ ਦੇ ਵੇਰਵੇ ਪ੍ਰਦਾਨ ਕਰਾਂਗੇ, ਜਿਸ ਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਇਹ ਕਿਹੜੇ ਇਮੀਗ੍ਰੇਸ਼ਨ ਰੂਟਾਂ ਤੇ ਲਾਗੂ ਹੋਵੇਗੀ। ਦਰਅਸਲ 22 ਜੁਲਾਈ ਤੋਂ ਸ਼ੁਰੂ ਹੋਣ ਵਾਲੇ ਪਹਿਲੇ ਦੌਰ ਦੇ ਬਦਲਾਵ ਦੇ ਨਾਲ UK ਦਾ ਇਮੀਗ੍ਰੇਸ਼ਨ ਢਾਂਚਾ ਇੱਕ ਨਵੇਂ ਪੜਾਅ ਦੇ ਵਿੱਚ ਦਾਖਲ ਹੋ ਰਿਹਾ, ਜਦੋਂ ਕਿ ਬਹੁਤ ਸਾਰੇ ਪ੍ਰਭਾਵਸ਼ਾਲੀ ਬਦਲਾਵ ਜਿਵੇਂ ਕਿ ਸੈਟਲਮੈਂਟ ਟਾਈਮਲਾਈਨ ਹਜੇ ਵੀ ਵਿਚਾਰ ਵਟਾਂਦਰੇ ਦੇ ਲਈ ਲੰਬਿਤ ਹੈ।